ਜਾਣਕਾਰੀ ਦਿਓ।
S S P Patiala Shri Varun Sharma I P S, S S P Patiala ਦੇ ਸਖਤ ਦਿਸ਼ਾ ਨਿਰਦੇਸ਼ਾਂ ਤਹਿਤ ਕੱਲ੍ਹ ਅਸੀਂ ਅ, ਬਸੰਤਪੁਰੇ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਸਾਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਸੁਨੀਲ ਕੁਮਾਰ, ਜਿਹੜਾ ਯੂਪੀ ਦਾ ਰਹਿਣ ਵਾਲਾ ਹੈ, ਬੱਸ 'ਚੋਂ ਉਤਰ ਕੇ ਭੱਜਣ ਦੀ ਤਾਕ ਵਿੱਚ ਸੀਗਾ, ਜਿਹਨੂੰ ਅਸੀਂ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ, ਜਿਹਦੀ ਚੈਕਿੰਗ ਦੌਰਾਨ ਸਾਨੂੰ ਚੁਰੰਜਾ ਗ੍ਰਾਮ ਆਪਣਾ ਕੋਕੀਨ ਤੇ ਸੱਤ ਗ੍ਰਾਮ ਵਾਈਟ ਚਿੱਟਾ ਬਰਾਮਦ ਹੋਇਆ ਜੀ।
ਅਹ ਸਰ, ਇਹ ਦੱਸਿਆ ਇਹਨਾਂ ਨੇ ਕਿੱਥੇ ਲੈ ਕੇ, ਕਿੱਥੋਂ ਲੈ ਕੇ ਆਏ ਸੀ, ਕਿੱਥੇ ਜਾਣ ਦੇਣਾ ਸੀ ਅੱਗੇ?
ਇਹ ਅੱਗੇ ਲੁਧਿਆਣਾ ਸਾਈਡ ਲੈ ਕੇ ਜਾ ਰਿਹਾ ਸੀਗਾ। ਅੱਜ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨੂੰ ਪੇਸ਼ ਕੀਤਾ। ਸਾਨੂੰ ਤਿੰਨ ਦਿਨ ਦਾ ਮਾਨਯੋਗ ਅਦਾਲਤ ਨੇ ਰਿਮਾਂਡ ਦਿੱਤਾ ਔਰ ਰਿਮਾਂਡ ਦੌਰਾਨ ਹੋਰ ਵੀ ਬਹੁਤ ਵੱਡੇ ਖੁਲਾਸੇ ਹੋਣਗੇ ਉਹ ਜਿਹੜੇ।
ਸਰ, ਅਹ ਕੋਈ ਮੁੱਢਲੀ ਪੁੱਛਗਿੱਛ ਦੌਰਾਨ ਪਤਾ ਲੱਗਿਆ ਵੀ ਕੋਈ ਪਹਿਲਾਂ ਹੀ ਜੁਰਮ ਹੈ ਕਿ ਪਹਿਲਾਂ ਵੀ ਹੈਬਚੁਅਲ ਆਫੈਂਡਰ ਹੈ?
ਇਹ ਸਾਡਾ ਜੀ ਇਨਵੈਸਟੀਗੇਸ਼ਨ ਦਾ ਸਵਾਲ ਹੈ, ਉਹਤੇ ਤੁਹਾਨੂੰ ਬਾਅਦ ਚ ਜੋ ਵੀ ਉਹ ਦੱਸਿਆ ਜਾਊ।
ਸਰ, ਇਹਦਾ ਕੁੱਲ ਮਾਲ ਦੀ ਕੀਮ- ਕੀਮਤ ਅਪਰੋਕਸੀਮੇਟਲੀ ਕਿੰਨੀ ਕੁ ਹੋਊਗੀ ਜੀ?
ਕੀਮਤ ਤਾਂ ਅਸੀਂ ਨਹੀਂ ਸ਼ੋਅ ਕਰ ਸਕਦੇ, ਠੀਕ ਹੈ। ਬਾਕੀ ਇਹ ਵੀ ਇਹ ਕਾਫੀ ਜਿਹੜੀ ਕੋਕੀਨ ਹੈ, ਕਾਫੀ ਘੱਟ ਮਾਤਰਾ 'ਚ ਮਿਲਦੀ ਹੈ, ਕਾਫੀ ਸਖਤ ਖਤਰਨਾਕ ਨਸ਼ਾ ਜੀ ਹੈ।
ਅਹ ਸਰ, ਕੋਈ ਇਹੋ ਜਿਹੀ ਗੱਲ ਦੱਸੀ ਨੇ ਵੀ ਪਹਿਲੀ ਵਾਰੀ ਲੈ ਕੇ ਆਏ ਸੀ ਕਿ ਇਸ ਤੋਂ ਪਹਿਲਾਂ ਵੀ ਇਹਨੇ ਇਹ ਮੈਂ ਇੱਕ ਦੋ ਚਾਰ ਚੱਕਰ ਲਾਏ ਹੈ ਜੀ?
ਹਾਂ, ਹੈ ਇੱਕ ਵਾਰੀ ਪਹਿਲਾਂ ਵੀ ਸ਼ਾਇਦ ਇਹ ਆਇਆ ਜਿਹੜਾ, ਤੇ ਬਾਕੀ ਦੇਖਾਂਗੇ, ਉਹ ਸਾਡਾ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਊਗਾ। ਉਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇਖਾਂਗੇ ਅਸੀਂ, ਇਹ ਆਇਆ ਜਾਂ ਨਹੀਂ ਆਇਆ, ਉਹਦੇ ਮੁਤਾਬਕ ਹੀ ਅਸੀਂ ਕਾਰਵਾਈ ਕਰਾਂਗੇ।
ਅਹ ਸਰ, ਆਮ ਜਿਹੜੇ ਅਹ ਨੌਜਵਾਨ ਆਏ ਪੰਜਾਬ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਉਹਨਾਂ ਨੂੰ ਇਹੀ ਸੰਦੇਸ਼ ਦੇਵਾਂਗੇ ਜੀ, ਸਖਤ ਤੇ ਪੁਲਿਸ ਬਹੁਤ ਸਖਤ ਹੈ, ਨਸ਼ਿਆਂ ਖਿਲਾਫ ਬਹੁਤ ਜ਼ਿਆਦਾ ਸਖਤ ਹੈ। ਉਹ ਆਪਣੇ ਆਪ ਨੂੰ ਜੋ ਕਾਨੂੰਨ ਹੈ ਉਹ ਵੀ ਬਹੁਤ ਜ਼ਿਆਦਾ ਸਖਤ ਨੇ। ਉਹ ਇਹੋ ਜਿਹੇ ਭੈੜੀ ਸੰਗਤ 'ਚ ਨਾ ਪੈਣ, ਨਹੀਂ ਤਾਂ ਉਹਨਾਂ ਲਈ ਵੀ ਸਖਤੀ ਪੁਲਿਸ ਬਹੁਤ ਸਖਤ ਕਾਰਵਾਈ।